ਅਨ ਤੱਕ ਵੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ অন্ਟਾਰੀਓ ਲੈ ਚੱਲਦੇ ਜਿੱਥੇ OINP ਡਰਾ 9 ਜੁਲਾਈ ਨੂੰ 1666 PR ਦੇ ਸੱਦੇ ਦਿੱਤੇ ਗਏ ਨੇ ਤੇ ਇਸ ਵਕਤ ਵੀ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ ਦੋ ਨਵਾਂ অন্ਟਾਰੀਓ ਇਮੀਗ੍ਰੈਂਟਸ ਨਾਮ ਦਾ ਪ੍ਰੋਗਰਾਮ OINP ਡਰਾ ਅੱਜ 9 ਜੁਲਾਈ ਨੂੰ 2024 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਥਾਈ ਨਿਵਾਸ PR ਲਈ ਅਰਜੀ ਦੇਣ ਲਈ 1666 ਸੱਦੇ ਜਾਰੀ ਕੀਤੇ ਗਏ ਨੇ ਇੱਕ ਆਮ ਡਰਾ ਦੇ ਵਿੱਚ OINP ਨੇ ਮਾਸਟਰਸ ਗ੍ਰੈਜੂਏਟ ਸਟ੍ਰੀਮ ਦੇ ਤਹਿਤ 54 ਜਾਂ ਇਸ ਤੋਂ ਵੱਧ ਦੇ ਇੱਕ ਐਕਸਪੈਕਸ਼ਨ ਆਫ ਇੰਟਰਸੈਕਟ ਸਕੋਰ ਦੇ ਕੁੱਲ 1556 ਪਿਆਸਰ ਦੇ ਭੇਜੇ ਤੇ ਇਹ EOI ਕੱਟ ਆਫ ਸਕੋਰ 19 ਮਾਰਚ ਨੂੰ ਪਿਛਲੇ ਮਾਸਟਰਸ ਗ੍ਰੈਜੂਏਟ ਸਟ੍ਰੀਮ ਡਰਾ ਦੇ ਮੁਕਾਬਲੇ ਦੋ ਅੰਕ ਥੋੜਾ ਵਧਿਆ ਇਸ ਤਲਾਬਾ PhD ਗ੍ਰੈਜੂਏਟ ਸਟ੍ਰੀਮ ਦੇ ਲਈ ਆਰਜੀ ਦੇਣ ਲਈ 1010 ਸੱਦੇ 20 50 ਜਾਂ ਇਸ ਤੋਂ ਵੱਧ ਸਕੋਰ ਵਾਲੇ ਸਾਰੇ ਈਓਆਈ ਪ੍ਰੋਫਾਈਲਾਂ ਨੂੰ ਭੇਜੇ ਗਏ ਸਨ ਇਹ ਈਓਆਈ ਕੱਟਆਫ ਸਕੋਰ 19 ਮਾਰਚ ਨੂੰ ਪਿਛਲੀ ਪੀਐਚਡੀ ਗ੍ਰੈਜੂਏਟ ਸਟ੍ਰੀਮ ਦੇ ਮੁਕਾਬਲੇ 8 ਅੰਕ ਵਧਿਆ 9 ਜੁਲਾਈ 2023 ਅਤੇ 9 ਜੁਲਾਈ 2024 ਦੇ ਵਿਚਕਾਰ ਇਹਨਾਂ ਦੋਮਾ ਸਟ੍ਰੀਮਾਂ ਦੇ ਤਹਿਤ ਬਣਾਏ ਗਏ OINPE OI ਪ੍ਰੋਫਾਈਲ ਇਸ ਡਰਾ ਦੇ ਯੋਗ ਸਨ OINP ਸਟ੍ਰੀਮ ਜਾਰੀ ਕੀਤੇ ਸੱਜਣ ਦੀ ਸੰਖਿਆ ਪ੍ਰੋਫਾਈਲ ਦੁਆਰਾ ਸਕੋਰ ਰੇਂਜ ਨੋਟਿਸ ਬਣਾਏ ਗਏ ਸਨ ਮਾਸਟਰ ਗ੍ਰੈਜੂਏਟ ਸਟ੍ਰੀਮ 1556 ਜੁਲਾਈ 9 2023 ਜੁਲਾਈ 9 2024 54 ਅਤੇ ਇਸ ਤੋਂ ਵੱਧ ਜਨਰਲ ਡਰਾ ਸਨ ਤੇ PhD ਗ੍ਰੈਜੂਏਟ ਸਟ੍ਰੀਮ 110 ਤੇ ਜੁਲਾਈ 9 2023 9 ਜੁਲਾਈ 2024 ਦੇ ਵਿੱਚ 50 ਅਤੇ ਇਸ ਤੋਂ ਵੱਧ ਜਨਰਲ ਡਰਾ ਤੇ ਅਨਟਾਰੀਓ ਦੇ ਵਿੱਚ ਪਰਮਾਨੈਂਟ ਰੈਜ਼ਿਡੈਂਸੀ ਪੀਆਰ ਪ੍ਰਾਪਤ ਕਰਨ ਦੇ ਲਈ ਇਹਨਾਂ ਡਰਾਮ ਵਿੱਚ ਸੱਦੇ ਗੇ ਉਮੀਦਵਾਰਾਂ ਕੋਲੋਂ ਇੱਕ ਬੀਨੇ ਪੱਤਰ ਜਮ੍ਹਾਂ ਕਰਨ ਦੇ ਲਈ ਹੁਣ 14 ਦਿਨ ਨੇ ਜੋ ਉਹਨਾਂ ਦੀ DLCSP ਤੇ ਪ੍ਰਕਟਾਵੇ ਦੇ ਪ੍ਰੋਫਾਈਲ ਵਿੱਚ ਜਾਣਕਾਰੀ ਦੀ ਪੁਸ਼ਟੀ ਕਰਦਾ ਹੈ ਇਹ ਦੱਸਦੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਸਭ ਤੋਂ ਵਧੀਆ ਵਿਕਲਪਾਂ ਵਿੱਚੋਂ ਇੱਕ OINP ਡਰਾ 2024 ਐਕਸਪ੍ਰੈਸ਼ਨ ਆਫ ਇੰਟਰਸਟ EOI ਦੀ ਇੱਕ ਸੰਖੇਪ ਜਾਣਕਾਰੀ 2024 ਦੇ ਸਾਰੇ OINP ਮਾਸਟਰ ਗ੍ਰੈਜੂਏਟ ਸਟਰੀਮ ਡਰਾ ਸਾਰੇ OINP PhD ਗ੍ਰੈਜੂਏਟ ਸਟਰੀਮ ਡਰਾ 2024 ਸਭ ਤੋਂ ਤਾਜ਼ਾ Ontario PNP ਡਰਾਅ ਕਦੋਂ ਸੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਸਭ ਤੋਂ ਵਧੀਆ ਵਿਕਲਪਾਂ ਵਿੱਚੋਂ ਇੱਕ ਆਮ ਵਾਂਗ ਅਸੀਂ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਵਧੇ ਹੋਏ ਵਿਆਪਕ ਰੈਕਿੰਗ ਸਿਸਟਮ CRS ਸੋਰਾ ਦੀ ਰੋਸ਼ਨੀ ਵਿੱਚ ਕੈਨੇਡਾ ਦੇ ਅੰਦਰ ਸਥਾਈ ਨਿਵਾਸ ਦੀ ਅਰਜ਼ੀ ਦੇਣ ਵਾਲੇ ਬਿਨੇਕਾਰਾਂ ਨੂੰ ਸਾਡੀ ਸਲਾਹ ਦੁਹਰਾਉਣਾ ਚਾਹੁੰਦੇ ਹਾਂ एलएमआई जा ऑपरेटिंग अप्रोल प्राप्त ਕਰਨ ਦੀ بجائے ਕੈਨੇਡਾ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਦੇ ਵਿੱਚ ਮਾਸਟਰਸ ਪ੍ਰੋਗਰਾਮ ਦੇ ਵਿੱਚ ਦਾਖਲਾ ਲੈ ਸਕਦੇ ਨੇ ਤੇ ਕੀ ਹੋਵੇਗਾ ਭਵਿੱਖ ਦੇ ਕੰਮ ਦੇ ਮੌਕਿਆਂ ਦੇ ਲਈ ਤਿਆਰ ਰਹਿਣ ਲਈ ਉਹਨਾਂ ਦੀ ਆਰਦਾਤਿਕ ਸਥਿਤੀ ਵਿੱਚ ਸੁਧਾਰ ਕਰਨਾ ਪਵੇਗਾ ਉਹਨਾਂ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਸੰਭਾਵਨਾ ਦੀ ਜਿੱਥੇ ਵੱਧ ਸੰਭਾਵਨਾ ਹੋ ਜਾਵੇਗੀ ਵਿਦਿਆਰਥੀਆਂ ਦੇ ਰੂਪ ਵਿੱਚ ਕੈਨੇਡਾ ਦੇ ਅੰਦਰ ਰਹਿਣ ਦੀ ਇਜਾਜ਼ਤ ਤੇ OINP ਮਾਸਟਰ ਗ੍ਰੈਜੂਏਟ ਸਟਰੀਮ ਲੇਕ ਕੰਮ ਦੀਆਂ ਪੇਸ਼ਕਸ਼ਾਂ ਐਲ ਐ ਐਮ ਆਈ ਜਾਂ ਤਨਖਾਹ ਪ੍ਰਾਪਤ ਕਰਨੀ ਲੋੜ ਨਹੀਂ ਹੈ ਇਸ ਲਈ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਇਸ ਦੀ ਬਜਾਏ ਆਪਣੇ ਪੇਸ਼ੇਵਰ ਪ੍ਰੋਫਾਈਲ ਨੂੰ ਵਿਕਸਿਤ ਕਰਨ ਵਿੱਚ ਆਪਣਾ ਪੈਸਾ ਨਿਵੇਸ਼ ਕਰੋ OINP ਡਰਾ 2024 ਐਕਸਪੈਕਸ਼ਨ ਆਫ ਇੰਟਰਸਟ ਦੀ ਸੰਖੇਪ ਜਾਣਕਾਰੀ ਹੁਣ ਤੱਕ OINP ਐਕਸਪੈਕਸ਼ਨ ਆਫ ਇੰਟਰਸੈਕਟ ਦੇ ਨਤੀਜੇ ਵਜੋਂ ਸਥਾਈ ਨਿਵਾਸ ਲਈ 13455 ਸੱਦੇ ਦਿੱਤੇ ਗਏ ਸਨ ਇੰਟਰਨੈਸ਼ਨਲ ਸਟੂਡੈਂਟ ਸਟ੍ਰੀਮ ਨੂੰ 5277 ਤੋਂ ਵੱਧ ਸੱਦੇ ਮਿਲੇ ਨੇ ਇਸ ਤੋਂ ਬਾਅਦ ਮਾਸਟਰ ਗ੍ਰੈਜੂਏਟ ਸਟ੍ਰੀਮ 4270 ਅਤੇ ਵਿਦੇਸ਼ੀ ਕਰਮਚਾਰੀ ਸਟ੍ਰੀਮ 3569 ਤੇ ਮਿਲੇ ਨੇ ਤੇ OINP ਸਟ੍ਰੀਮ 2024 ਸੱਦੇ 2023 ਸੱਦੇ ਦੀ ਗੱਲ ਕੀਤੀ ਜਾਵੇ ਕਾਰਜਗਾਰਦਾਤਾਵਾਂ ਮਾਂ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਵਰਕਰ ਸਟ੍ਰੀਮ 3569 ਤੇ 4032 ਤੇ ਰੋਜ਼ਗਾਰਦਾਤਾਵਾਂ ਦੀ ਨੌਕਰੀ ਪੇਸ਼ਕਸ਼ 88 ਵਿਦਿਆਰਥੀ ਸਟ੍ਰੀਮ 5277 ਤੇ 2963 ਰੋਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਇਨ ਡਿਮਾਂਡ ਸਕਿੱਲ ਸਟ੍ਰੀਮ 807 ਮਾਸਟਰ ਗ੍ਰੈਜੂਏਟ ਸਟ੍ਰੀਮ 4270 ਦੇ 5734 ਪੀ ਐਚ ਡੀ ਗ੍ਰੈਜੂਏਟ ਸਟਰੀਮ ਦੀ ਗੱਲ ਕੀਤੀ ਜਾਵੇ ਤਾਂ 3339 ਤੇ 486 ਤੇ ਸਨ 2024 ਲਈ ਪਹਿਲਾਂ ਓ ਆਈ ਐਨ ਪੀ ਇਨ ਡਿਮਾਂਡ ਸਕਿੱਲ ਸਟਰੀਮ ਡਰਾ ਦੇਖਣਾ ਬਾਕੀ ਹੈ ਹਾਲ ਹੀ ਵਿੱਚ ਓ ਆਈ ਐਨ ਪੀ ਨੇ ਆਪਣੇ ਇਨ ਡਿਮਾਂਡ ਸਕਿੱਲ ਸਟਰੀਮ ਵਿੱਚ 35 ਕਿੱਤਿਆਂ ਨੂੰ ਸ਼ਾਮਲ ਕੀਤਾ ਤੇ ਇਸ ਲਈ ਹੋਣ ਇਸ ਡਰਾ ਦੀ ਉੱਚ ਸੰਭਾਵਨਾ 2024 ਲਈ ਸਾਰੇ OIPT ਮਾਸਟਰ ਗ੍ਰੈਜੂਏਟ ਸਟਰੀਮ ਡਰਾ ਜਾਰੀ ਕੀਤੇ ਜਾਣ ਦੀ ਮਿਤੀ ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ ਜਾਰੀ ਕੀਤੇ ਗਏ ਪ੍ਰੋਫਾਈਲ ਸਕੋਰ ਰੇਂਜ ਨੋਟ ਬਣਦੇ ਨੇ 9 ਜੁਲਾਈ 2024 1556 56 9 ਜੁਲਾਈ 2023 ਤੇ 9 ਜੁਲਾਈ 2024 54 ਅਤੇ ਇਸ ਤੋਂ ਵੱਧ ਜਨਰਲ ਡਰਾ ਤੇ 19 ਮਾਰਚ 2024 1370 ਮਾਰਚ 19 ਤੇ 2023 ਦੀ ਗੱਲ ਕੀਤੀ ਜਾਵੇ ਤਾਂ 19 ਮਾਰਚ 2024 ਦੇ ਵਿੱਚ 52 ਅਤੇ ਇਸ ਤੋਂ ਵੱਧ ਜਨਰਲ ਡਰਾ ਤੇ 24 ਜਨਵਰੀ 2024 1344 ਜਨਵਰੀ 24 2023 ਦੀ ਗੱਲ ਕੀਤੀ ਜਾਵੇ ਤਾਂ 24 ਜਨਵਰੀ 2024 50 ਅਤੇ ਇਸ ਤੋਂ ਵੱਧ ਜਨਰਲ ਡਰਾ ਤੇ ਸਾਰੇ ਉਹ ਆਈਐਨਪੀਪੀਐਸਜੀ ਗ੍ਰੈਜੂਏਟ ਸਟਰੀਮ ਡਰਾ 2024 ਜਾਰੀ ਕੀਤੇ ਜਾਣ ਦੀ ਮਿਤੀ ਜਾਰੀ ਕੀਤੇ ਗਏ ਸਦਿਆਂ ਦੀ ਗਿਣਤੀ ਕੀਤੇ ਜਾਰੀ ਕੀਤੇ ਗਏ ਪ੍ਰੋਫਾਈਲ ਸਕੋਰ ਰੇਂਜ ਨੋਟ ਬਣਾਏ 9 ਜੁਲਾਈ 2024 1010 ਤੇ ਜੁਲਾਈ 9 2023 9 ਜੁਲਾਈ 2024 50 ਤੇ ਇਸ ਤੋਂ ਵੱਧ ਜਨਰਲ ਡਰਾ ਤੇ 19 ਮਾਰਚ 2024 104 ਤੇ ਇਹਦੇ ਨਾਲ ਇਸ ਤੋਂ ਵੱਧ ਜਨਰਲ ਡਰਾ ਤੇ 24 ਜਨਵਰੀ 2024 ਨੂੰ 125 ਤੇ ਜਨਵਰੀ 2023 24 ਨੂੰ 24 ਜਨਵਰੀ ਨੂੰ ਤੇ ਕਹਾ ਜਿੱਥੇ 45 ਦੇ ਇਸ ਤੋਂ ਵੱਧ ਦੇ ਜਨਰਲ ਡਰਾ ਸਭ ਤੋਂ ਤਾਜ਼ਾ Ontario PNP ਡਰਾ ਕਦੋਂ ਸੀ 9 ਜੁਲਾਈ 2024 ਨੂੰ Ontario Province ਨਾਮਜ਼ਦ ਪ੍ਰੋਗਰਾਮ ਲਈ ਸਭ ਤੋਂ ਤਾਜ਼ਾ ਡਰਾ ਦਾ ਐਲਾਨ ਕੀਤਾ ਗਿਆ ਸੀ ਕਿ ਉੱਥੇ ਹੀ OINP ਮਾਸਟਰ ਤੇ PHD ਗ੍ਰੈਜੂਏਟ ਸਟਰੀਮਾਂ ਨੇ ਸਥਾਈ ਨਿਵਾਸ ਲਈ 1666 ਦੇ ਜਾਰੀ ਕੀਤੇ ਨੇ ਰੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ ਹੋ ਖਬਰ ਇਸੇਰ ਚੱਲ ਰਹੀਆਂ ਦੇਸ਼ ਨੇ ਤਮਾਮ ਘਰੋਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ